ਓਕੇ, ਹਾਂਜੀ ਸਰ, ਆਪਣਾ ਨਾਮ ਦੱਸ ਕੇ ਜਾਈਏ।
ਮੇਰਾ ਨਾਮ ਰਬਜੀਤ ਸਿੰਘ ਗਰੋਵਰ, ਮੈਂ ਮੈਨੇਜਿੰਗ ਡਾਇਰੈਕਟਰ ਅੰਮ੍ਰਿਤਸਰ ਹਵੇਲੀ ਗਰੁੱਪ ਦਾ।
ਸੋ ਅੱਜ ਸਵੀਗੀ ਵੱਲੋਂ ਜਿਹੜਾ ਤੁਹਾਨੂੰ ਆਨਰ ਕੀਤਾ ਗਿਆ, ਕਿਹੜੇ ਕਿਹੜੇ ਅਵਾਰਡ ਦਿੱਤੇ ਗਏ?
ਅੱਜ ਸਵਿਗੀ ਨੇ ਸਾਨੂੰ ਪੀਪਲਸ ਚੋਇਸ ਅਵਾਰਡ ਦਿੱਤਾ ਹੈ, ਜਿਹਦੇ ਵਿੱਚ ਦੋ ਕੈਟਾਗਰੀਜ਼ ਵਿੱਚ ਸਾਨੂੰ ਅਵਾਰਡ ਮਿਲਿਆ। ਨੰਬਰ ਇੱਕ ਬੈਸਟ ਕੈਜੂਅਲ ਡਾਈਨਿੰਗ, ਦੂਜਾ ਬੈਸਟ ਨਾਰਥ ਇੰਡੀਅਨ ਫੂਡ। ਮੈਂ thanks ਕਰਦਾ ਆਪਣੇ ਐਸਟੀਮਡ ਕਸਟਮਰਸ ਦਾ ਪੈਨ ਇੰਡੀਆ ਲੈਵਲ ਤੇ। ਪੈਨ ਇੰਡੀਆ ਲੈਵਲ ਤੇ ਇਸ ਕਰਕੇ ਕਰਾਂਗਾ ਕਿਉਂਕਿ ਹੁਣ ਸਾਡੇ ਪੈਂਤੀ ਰੈਸਟੋਰੈਂਟਸ ਚੱਲ ਰਹੇ ਆ ਪੂਰੇ ਇੰਡੀਆ ਵਿੱਚ, ਔਰ ਉਹਨਾਂ ਨੇ ਜਿੰਨਾ ਸਾਨੂੰ ਕਸਟਮਰਸ ਨੇ ਪਿਆਰ ਦਿੱਤਾ ਪੰਜਾਬੀ ਖਾਣੇ ਨੂੰ, ਤੇ ਮੈਂ ਸ਼ੁਕਰੀਆ ਅਦਾ ਕਰਦਾ ਵਾਂ ਆਪਣੇ ਕਸਟਮਰਸ ਦਾ ਜਿਨ੍ਹਾਂ ਨੇ ਵੋਟ ਕਰਕੇ ਅੱਜ ਸਾਨੂੰ ਇਹ ਅਵਾਰਡ ਦਵਾਇਆ। ਤੇ ਸਵਿਗੀ ਡਾਈਨ ਆਊਟ ਦਾ ਵੀ ਮੈਂ ਸਵਿਗੀ ਕੰਪਨੀ ਦਾ ਮੈਂ thanks ਕਰਦਾ ਜਿਨ੍ਹਾਂ ਨੇ ਸਾਨੂੰ ਇਹ ਅਵਾਰਡ ਦਿੱਤਾ ਵਾ।
ਸੋ ਪੈਨ ਇੰਡੀਆ ਦੇ ਵਿੱਚ ਇੱਕ ਚੈਨ ਹੈ ਜਿਹੜੀ ਵੀ ਅ, ਪੰਜਾਬੀ ਟ੍ਰੈਡੀਸ਼ਨਲ ਫੂਡ ਜਿਹੜਾ ਤੁਸੀਂ ਸਰਵ ਕਰਦੇ ਹੋ, ਲੋਕ ਪਸੰਦ ਕਰਦੇ, ਕਿੰਨਾ ਕੁ ਮਾਣ ਮਹਿਸੂਸ ਹੁੰਦਾ ਆਪਣੇ ਸੱਭਿਆਚਾਰ ਨਾਲ, ਪੰਜਾਬੀ ਵਿਰਸੇ ਨਾਲ ਜੁੜੇ?
ਅਸੀਂ ਤਕਰੀਬਨ ਛੇ ਸਾਲ ਪਹਿਲੇ ਇਹ ਚੇਨ ਓਪਨ ਕੀਤੀ ਸੀ। ਇੱਕ ਵਿਜ਼ਨ ਸੀਗਾ ਕਿ ਅਸੀਂ ਪੂਰੇ ਇੰਡੀਆ ਵਿੱਚ ਅੰਮ੍ਰਿਤਸਰ ਦਾ ਨਾਮ, ਕਿਉਂਕਿ ਅੰਮ੍ਰਿਤਸਰ ਦਾ ਖਾਣਾ ਤੇ ਅੰਮ੍ਰਿਤਸਰ 'ਚ ਹੀ ਲੋਕ ਲੋਕਾਂ ਨੂੰ ਆ ਕੇ ਮਿਲਦਾ ਸੀ, ਪਰ ਇੱਕ ਮੇਰਾ ਵਿਜ਼ਨ ਸੀ, ਸਾਡੀ ਟੀਮ ਦਾ ਵਿਜ਼ਨ ਸੀ ਕਿ ਅਸੀਂ ਪੂਰੇ ਇੰਡੀਆ ਵਿੱਚ ਅੰਮ੍ਰਿਤਸਰੀ ਖਾਣਾ ਉਹਨਾਂ ਦੀ ਸਿਟੀ ਵਿੱਚ ਮਿਲੇ। ਅਸੀਂ ਉਹ ਵਿਜ਼ਨ ਨੂੰ ਅ, ਕਰਦੇ ਹੋਏ ਅਸੀਂ ਇੱਕ ਫਰੈਂਚਾਈਜ਼ੀ ਸਿਸਟਮ ਬਣਾਇਆ, ਅਸੀਂ ਇੱਕ ਕੰਪਨੀ ਆਪਰੇਟਡ ਆਊਟਲੈਟਸ ਬਣਾਏ। ਅਸੀਂ ਇੱਕ ਉਹ ਉਸ ਚੀਜ਼ ਨੂੰ ਅੱਗੇ ਵਧਦੇ ਹੋਏ ਅੱਜ ਅਸੀਂ ਪੈਂਤੀ ਆਊਟਲੈਟ ਰਨ ਕਰ ਰਹੇ ਹਾਂ ਤੇ ਸਾਨੂੰ ਹਰ ਜਗ੍ਹਾ ਤੇ ਬਹੁਤ ਵਧੀਆ ਅ, ਪਿਆਰ ਮਿਲ ਰਿਹਾ ਕਸਟਮਰਸ ਦਾ, ਤੇ ਬਹੁਤ ਮਾਣ ਵੀ ਮਹਿਸੂਸ ਹੁੰਦਾ ਕਿ ਇੱਕ ਅੰਮ੍ਰਿਤਸਰ ਦਾ ਬ੍ਰਾਂਡ ਅੱਜ ਵੱਡੇ ਵੱਡੇ ਬ੍ਰਾਂਡਸ ਨੂੰ ਟੱਕਰ ਦੇ ਰਿਹਾ ਵਾ ਉਹਨਾਂ ਦੀ ਸਿਟੀਜ਼ ਵਿੱਚ ਜਾ ਕੇ। ਸਭ ਤੋਂ ਵੱਡੀ ਗੱਲ ਹੈ ਵੀ ਜਿਹੜੀ ਸਾਡੀ ਟੀਮ ਹੈ, ਮੈਂ ਉਹਦਾ thanks ਕਰਨਾ ਚਾਹੁੰਦਾ। ਸਾਡੇ ਕਾਰਪੋਰੇਟ ਸ਼ੈਫ ਨੇ ਜਿਨ੍ਹਾਂ ਨੇ ਇੰਨਾ ਵਧੀਆ ਖਾਣਾ ਪਰੋਸਿਆ ਹੋਇਆ, ਜਿਨ੍ਹਾਂ ਨੇ ਸਾਰੀ ਰੈਸਪੀਜ਼ ਤਿਆਰ ਕੀਤੀਆਂ, ਤੇ ਅੱਜ ਜਿਹੜੇ ਖਾਣੇ ਨੂੰ ਸਾਡਾ ਇੰਨਾ ਪਿਆਰ ਮਿਲ ਰਿਹਾ।
ਸੋ ਉਹਨਾਂ ਕਸਟਮਰ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਨ੍ਹਾਂ ਦੇ ਪਿਆਰ ਸਦਕਾ ਅੱਜ ਇਸ ਮੁਕਾਮ ਤੇ ਪਹੁੰਚੇ?
ਮੈਂ ਸਾਰੇ ਕਸਟਮਰਸ ਦਾ thanks ਕਰਨਾ ਚਾਹੁੰਦਾ ਵਾਂ ਜਿਨ੍ਹਾਂ ਨੇ ਸਾਨੂੰ ਇਸ ਮੁਕਾਮ ਤੱਕ ਪਹੁੰਚਾਇਆ, ਤੇ ਅੱਗੇ ਵੀ ਉਹਨਾਂ ਨੂੰ ਬੇਨਤੀ ਕਰਦਾ ਰਵਾਂਗਾ ਕਿ ਸਾਡੇ ਰੈਸਟੋਰੈਂਟਸ ਜਿੱਥੇ ਕਿਤੇ ਵੀ ਅੰਮ੍ਰਿਤਸਰ ਹਵੇਲੀ, ਅੰਮ੍ਰਿਤਸਰੀ ਹਵੇਲੀ ਦਾ ਰੈਸਟੋਰੈਂਟ ਹੈ ਤੁਹਾਡੇ ਸ਼ਹਿਰ ਵਿੱਚ ਹੋਏ, ਤੇ ਤੁਸੀਂ ਉੱਥੇ ਜਾਓ ਤੇ ਪੰਜਾਬੀ ਖਾਣੇ ਦਾ ਆਨੰਦ ਮਾਣੋ, ਤੇ ਸਮੇਂ-ਸਮੇਂ ਜੋ ਵੀ ਸਾਡੀਆਂ ਆਫਰਸ ਆਉਂਦੀਆਂ ਵਾ ਉਹਨੂੰ ਅਵੇਲ ਕਰੋ।
ਸਰ, ਆਪਣਾ ਨਾਮ ਜੀ।
ਅ, ਮੇਰਾ ਨਾਮ ਸਚਮੀਤ ਹੈਗਾ ਤੇ ਮੈਂ ਸਵਿਗੀ ਡਾਈਨਆਊਟ ਅੰਮ੍ਰਿਤਸਰ ਦਾ, ਇਹਨਾਂ ਦੇ ਅੰਮ੍ਰਿਤਸਰੀ ਹਵੇਲੀ ਟੋਟਲੀ ਮੈਂ ਮੈਨੇਜ ਕਰਦਾ ਹੈਗਾ ਇਹਨਾਂ ਦਾ ਸਵਿਗੀ ਵੱਲੋਂ।
ਸੋ ਅੱਜ ਜਿਹੜਾ ਆਨਰ ਕੀਤਾ ਗਿਆ, ਅੱਜ ਜਿਹੜਾ ਅਵਾਰਡ ਇੱਥੇ ਦੇਣ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਲੱਗ ਰਿਹਾ ਹੈਗਾ ਕਿ ਸਾਡੀ ਕੰਪਨੀ ਵੱਲੋਂ ਅੰਮ੍ਰਿਤਸਰ ਹਵੇਲੀ ਜੋ ਫਾਸਟੈਸਟ ਗਰੋਇੰਗ ਚੇਨ ਬਣ ਰਹੀ ਹੈਗੀ ਆ ਨਾਰਥ ਇੰਡੀਅਨ ਫੂਡ ਦੇ ਵਿੱਚ, ਅ, ਲੋਕਾਂ ਨੇ ਇਹਨਾਂ ਨੂੰ ਸਿਲੈਕਟ ਕਰਕੇ ਇਹਨਾਂ ਨੂੰ ਇੱਕ ਆਨਰ ਦਿੱਤਾ ਜਾ ਰਿਹਾ ਹੈ ਇਸ ਚੀਜ਼ ਦੇ ਲਈ।
ਸੋ ਕਿੰਨਾ ਕੁ ਲੋਕ ਪਸੰਦ ਕਰਦੇ ਪੰਜਾਬੀ ਰਵਾਇਤੀ ਖਾਣੇ?
ਬਹੁਤ ਵਧੀਆ ਆਇਆ ਹੈ, ਅਪਰੋਕਸੀਮੇਟਲੀ ਵੀਹ ਹਜ਼ਾਰ VOTING ਆਈ ਹੈ ਦੋਨੋਂ ਡਿਫਰੈਂਟ ਕੈਟੇਗਰੀਜ਼ ਤੇ, one in best in casual dining and ਇੱਕ best in North Indian food ਤੇ। ਹੋਰ ਵੀ ਕੰਪੀਟੀਸ਼ਨ ਹੈਗਾ ਸੀ, ਬਟ ਲੋਕਾਂ ਨੇ ਸਪੈਸ਼ਲੀ ਅੰਮ੍ਰਿਤਸਰੀ ਹਵੇਲੀ ਨੂੰ ਵੋਟ ਦੇ ਕੇ ਸਭ ਤੋਂ ਜ਼ਿਆਦਾ ਇਸ ਚੀਜ਼ ਤੇ ਵਿਨਰ ਬਣਾਇਆ ਇਸ ਚੀਜ਼ ਲਈ।
ਸੋ ਨਾਰਥ ਇੰਡੀਆ ਦੇ ਕਿੰਨੇ ਕੁ ਰੈਸਟੋਰੈਂਟ ਵਿੱਚ ਚੁਣੇ ਗਏ ਸੀਗੇ ਜਿਹੜੇ?
ਅਪਰੋਕਸੀਮੇਟਲੀ ਦਸ ਰੈਸਟੋਰੈਂਟਸ ਹੈਗੇ ਸੀ, ਜਿਹਦੇ 'ਚ ਕੋਈ ਕੰਪੀਟੀਸ਼ਨ ਹੀ ਨਹੀਂ ਹੈਗਾ ਸੀ ਅੰਮ੍ਰਿਤਸਰੀ ਹਵੇਲੀ ਦਾ। ਹੋਰ ਵੀ ਹੋਰ ਜਿਹੜੇ ਲੋਕਲ ਅੰਮ੍ਰਿਤਸਰ ਦੀ ਕਿਊਜ਼ੀਨਸ ਵਾਲੇ ਰੈਸਟੋਰੈਂਟਸ ਹੈਗੇ ਸੀ ਨਾਰਥ ਇੰਡੀਅਨ ਦੇ, ਉਹ ਸਾਰਿਆਂ ਨੇ ਲੋਕਾਂ ਨੇ ਵੋਟ ਪਾ ਕੇ ਇਹਨਾਂ ਨੂੰ ਹੀ ਵਿਨਰ ਡਿਕਲੇਅਰ ਕੀਤਾ। ਇਹ ਲੋਕਾਂ ਦਾ ਵੋਟ ਵੋਟ ਸਾਰਾ ਹੈਗਾ।
ਸੋ ਕਿੰਨਾ ਕੁ ਪਿਆਰ ਮਿਲਦਾ ਪੰਜਾਬੀ ਖਾਣੇ ਨੂੰ ਜਦੋਂ ਵੀ ਫੂਡ ਡਿਲੀਵਰੀ ਚੈਨ ਜਿਹੜੀ ਤੁਹਾਡੇ ਵੱਲੋਂ ਕੰਪਨੀ ਵੱਲੋਂ ਕੀਤੀ ਜਾਂਦੀ ਸਰ?
ਬਹੁਤ ਜ਼ਿਆਦਾ ਹੈਗਾ ਕਿ ਐਕਚੁਅਲੀ ਅਸੀਂ ਹੋਰ ਵੀ ਸਟੇਟਸ ਦੇ ਇਹਨਾਂ ਦੇ ਮੈਨੇਜ ਕਰਦੇ ਹਾਂ, ਅਹਿਮਦਾਬਾਦ ਹੋ ਗਿਆ, ਯੂਪੀ ਦੇ ਹੋ ਗਿਆ, ਅਤੇ ਸਪੈਸੀਫਿਕਲੀ ਉਹਦਾ ਅਸੀਂ ਟਰੈਫਿਕ ਦੇਖ ਰਹੇ ਹਾਂ, ਅੰਮ੍ਰਿਤਸਰੀ ਹਵੇਲੀ ਦਾ ਸਭ ਤੋਂ ਜ਼ਿਆਦਾ ਟਰੈਫਿਕ ਹੈਗਾ। ਜਿਹੜਾ ਸਾਊਥ ਦਾ ਵੀ ਦੇਖ ਰਿਹਾ, ਟਰੈਂਡ ਦੇਖ ਰਹੇ ਹਾਂ, ਕੋਈ ਹੋਰ ਹੈਦਰਾਬਾਦ ਦੇ ਵਿੱਚ ਹੈਗਾ, ਉਸ ਉਹਦੇ ਵਿੱਚ ਅੰਮ੍ਰਿਤਸਰੀ ਹਵੇਲੀ ਸਭ ਤੋਂ ਜ਼ਿਆਦਾ ਇੱਕ ਵਿਊਜ਼ ਹੈ, ਲੋਕ ਉੱਥੇ ਜਾਣਾ ਪ੍ਰੈਫਰ ਕਰ ਰਹੇ ਹੈਗੇ ਅੰਮ੍ਰਿਤਸਰੀ ਹਵੇਲੀ ਦੇ ਸਪੈਸੀਫਿਕਲੀ।
ਠੀਕ ਹੈ, ਕਿੱਡਾ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅ, ਮੈਂ ਅਤੁਲ ਚੰਦਰਾ, ਸਵੀਗੀ ਡਾਈਨਆਊਟ ਦੇ ਵਿੱਚ ਮੈਂ ਪੂਰਾ ਪੰਜਾਬ ਦਾ ਕਲਸਟਰ ਮੈਨੇਜ ਕਰਦਾ ਤੇ ਇਹ ਸਾਡੇ ਆਪਣੇ ਸਚਮੀਤ ਸਿੰਘ ਜੀ ਹੈ, ਇਹ ਆਪਣਾ ਪੰ- ਅ, ਅੰਮ੍ਰਿਤਸਰ ਪੂਰਾ ਸਵੀਗੀ ਡਾਈਨਆਊਟ ਦੇ ਵਿੱਚ ਲੀਡ ਕਰਦੇ ਆ।
ਅੰਮ੍ਰਿਤਸਰ।
ਸੋ ਅੱਜ ਸਵੀਗੀ ਵੱਲੋਂ ਅੰਮ੍ਰਿਤਸਰ ਹਵੇਲੀ ਨੂੰ ਹੀ ਕਿਉਂ ਚੁਣਿਆ?
ਇਹ ਜਿਹੜੇ ਆਪਣੇ ਸਵੀਗੀ ਡਾਈਨਆਊਟ ਜਿਹੜਾ ਹਮਾਰਾ ਅਵਾਰਡ ਸੀਗੇ, ਰੈਸਟੋਰੈਂਟ ਅਵਾਰਡ ਹੈਗੇ, ਇਸ ਆਪਾਂ ਹਰ ਸਾਲ ਆਰਗੇਨਾਈਜ਼ ਕਰਦੇ ਹਾਂ ਤੇ ਇਹ ਸਾਰੇ ਜਿਹੜੇ ਹੈਗੇ ਕਸਟਮਰ, ਆਪਾਂ ਅਮ- ਆਪਾਂ ਅੰਮ੍ਰਿਤਸਰ ਹਵੇਲੀ ਨੂੰ ਨਹੀਂ ਚੁਣਿਆ, ਇਹ ਸਾਰੇ ਕਸਟਮਰ ਜਿਹੜੇ ਹੈਗੇ ਆਪਣੇ ਸਵੀਗੀ ਡਾਈਨਆਊਟ ਦੇ, ਜਿਹੜੇ ਆਪਣੇ ਪਲੇਟਫਾਰਮ ਤੇ ਆਉਂਦੇ ਤੇ ਇੱਥੇ ਆ ਕੇ ਅ, ਲੋਕਾਂ ਦਾ ਅਲੱਗ-ਅਲੱਗ ਰੈਸਟੋਰੈਂਟ ਦਾ ਖਾਣਾ ਟਰਾਈ ਕਰਦੇ ਤੇ ਉਹਨਾਂ ਨੇ ਹੀ ਸ- ਅੰਮ੍ਰਿਤਸਰ ਹਵੇਲੀ ਨੂੰ ਚੁਣਿਆ ਤੇ ਅੰਮ੍ਰਿਤਸਰ ਹਵੇਲੀ ਨੂੰ ਨਾਰਥ ਇੰਡੀਅਨ ਕੈਟੇਗਰੀ ਦੇ ਵਿੱਚ ਤੇ ਪਲੱਸ ਕੈਜੂਅਲ ਡਾਈਨਿੰਗ ਕੈਟੇਗਰੀ ਦੇ ਵਿੱਚ ਸਭ ਤੋਂ ਵਧੀਆ ਰੈਸਟੋਰੈਂਟ ਪਾਇਆ ਹੈ ਪੂਰੇ ਅੰਮ੍ਰਿਤਸਰ ਦੇ ਵਿੱਚ।
ਸੋ ਪੈਨ ਇੰਡੀਆ ਦੇ ਵਿੱਚ ਸਵੀਗੀ ਵੱਲੋਂ ਫੂਡ ਡਿਲੀਵਰ ਕੀਤਾ ਜਾਂਦਾ ਹੈ ਤੇ ਕਿੰਨਾ ਕੁ ਰਿਸਪੌਂਸ ਮਿਲਦਾ ਪੰਜਾਬੀ ਖਾਣੇ ਦਾ ਜਦੋਂ ਆਰਡਰ?
ਜੇ ਪੈਨ ਇੰਡੀਆ ਲੈਵਲ ਤੇ ਆਪਾਂ ਗੱਲ ਕਰੀਏ ਤੇ ਜੇ ਡਿਲੀਵਰੀ ਦੇ ਵਿੱਚ ਕਹੀਏ ਤੇ ਨਾਰਥ ਦੇ ਵਿੱਚ ਤੇ ਆਪਣਾ ਚਾਹੇ ਸੈਂਟਰਲ ਇੰਡੀਆ ਦੇ ਵਿੱਚ ਹੋ ਗਿਆ ਤੇ ਆਪਣਾ ਸਾਊਥ ਦੇ ਵਿੱਚ ਹੋ ਗਿਆ, ਆਪਣਾ ਨਾਰਥ ਇੰਡੀਅਨ ਖਾਣੇ ਨੂੰ ਹਰ ਪਾਸੇ ਸਾਰੇ ਕਸਟਮਰ ਵੱਲੋਂ ਪਿਆਰ ਪਿਆਰ ਮਿਲਦਾ। ਪਲੱਸ ਆਪਾਂ ਜੇ ਗੱਲ ਕਰੀਏ ਅੰਮ੍ਰਿਤਸਰ ਹਵੇਲੀ ਦੀ ਫੂਡ ਦੀ ਤੇ ਇਹ ਸਭ ਤੋਂ ਵਧੀਆ ਪਾਇਆ ਗਿਆ ਆਪਣੇ ਅੰਮ੍ਰਿਤਸਰ ਦੇ ਵਿੱਚ।